ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurvinder Sharma Bathinda ਤੋਂ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਅਬੋਹਰ ਲਾਗੇ ਇੱਕ ਪਿੰਡ ਦੀ ਹੈ। ਇਹ ਭੈਣ ਸਵੇਰੇ ਪਸ਼ੂਆਂ ਦੀਆਂ ਧਾਰਾਂ ਕੱਢ ਰਹੀ ਸੀ, ਦੁੱਧ ਚੋ ਰਹੀ ਸੀ, ਤਾਂ ਕੋਈ ਜੀਵ ਇਹਨਾਂ ਦੇ ਲੜ ਗਿਆ, ਦੰਦੀ ਵੱਢ ਗਿਆ। ਇਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਕਿਹੜਾ ਜੀਵ ਸੀ, ਤਾਂ ਇਹ ਥੋੜ੍ਹਾ ਜਿਹਾ ਅਣਗਹਿਲੀ ਕਰ ਗਏ। ਪਰ ਜਦੋਂ ਇਹਨਾਂ ਦਾ ਸਾਹ ਬੰਦ ਹੋਣ ਲੱਗਿਆ, ਘਬਰਾਹਟ ਹੋਣ ਲੱਗ ਗਈ ਤੇ ਸੋਜ ਵਧਣ ਲੱਗ ਗਈ, ਲੱਤ 'ਚ ਦਰਦ ਹੋਣ ਲੱਗ ਗਿਆ, ਉਸ ਤੋਂ ਬਾਅਦ ਇਹ ਅਬੋਹਰ ਤੋਂ ਬਠਿੰਡੇ ਲੈ ਕੇ ਆਏ ਇਹਨਾਂ ਨੂੰ। ਪਰੰਤੂ ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਸੀ, ਕਿਉਂਕਿ ਇਲਾਜ ਹੈ ਉਹ ਦੇਰੀ ਦੇ ਨਾਲ ਸ਼ੁਰੂ ਹੋਇਆ ਤੇ ਉਸ ਕਰਕੇ ਇਹਨਾਂ ਦੀ ਮੌਤ ਹੋ ਗਈ, ਕਿਉਂਕਿ ਸਮੇਂ ਸਿਰ ਇਲਾਜ ਨਹੀਂ ਮਿਲਿਆ। ਤਾਂ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਦੋਂ ਵੀ ਕੋਈ ਹਨੇਰੇ 'ਚ ਕੰਮ ਕਰਦੇ ਸਮੇਂ ਕੋਈ ਤੁਹਾਡੇ ਜੀਵ ਦੰਦੀ ਵੱਢ ਜੇ, ਤੁਹਾਨੂੰ ਲੱਗੇ ਕਿ ਕਿਸੇ ਜੀਵ ਨੇ ਕੱਟ ਲਿਆ ਜਾਂ ਡੰਗ ਲਿਆ, ਤਾਂ ਕਦੇ ਵੀ ਅਣਗਹਿਲੀ ਨਹੀਂ ਕਰਨੀ, ਘਰੇ ਕੋਈ ਤਜਰਬਾ ਨਹੀਂ ਕਰਨਾ, ਕਿਸੇ ਟੂਣੇ ਟੋਟਕੇ, ਧਾਗੇ, ਤਵੀਤ, ਮਣਕੇ ਦੇ ਚੱਕਰ 'ਚ ਨਹੀਂ ਪੈਣਾ, ਕਿਸੇ ਜੋਗੀਆਂ ਦੇ ਚੱਕਰ 'ਚ ਨਹੀਂ ਪੈਣਾ। ਉਸ ਮਰੀਜ਼ ਨੂੰ ਤੁਰੰਤ ਆਪਣੇ ਨੇੜੇ ਦੇ ਜ਼ਿਲ੍ਹੇ ਦੇ ਮੁੱਖ ਸਰਕਾਰੀ ਹਸਪਤਾਲ ਜਾਂ ਜੇਕਰ ਤੁਹਾਡੀ ਜੇਬ ਅਲਾਓ ਕਰਦੀ ਹੈ ਤਾਂ ਕਿਸੇ ਪ੍ਰਾਈਵੇਟ ਹਸਪਤਾਲ, ਜਿੱਥੇ ਤੁਹਾਨੂੰ ਲੱਗਦਾ ਕਿ ਇਲਾਜ ਵਧੀਆ ਤੇ ਸਸਤਾ ਹੋ ਸਕੇ, ਉੱਥੇ ਲੈ ਜਾਓ, ਕਿਉਂਕਿ ਤੁਹਾਨੂੰ ਨਹੀਂ ਪਤਾ ਹੁੰਦਾ ਜੀਵ ਜ਼ਹਿਰੀਲਾ ਹੈ ਕਿ ਬਿਨਾਂ ਜ਼ਹਿਰ ਵਾਲਾ ਹੈ। ਤੇ ਅਸੀਂ ਘਰੇ ਤਜਰਬਾ ਕਰਨ ਲੱਗ ਜਾਂਦੇ ਹਾਂ, ਪਰੰਤੂ ਜੇਕਰ ਜੀਵ ਜ਼ਹਿਰੀਲਾ ਹੋਇਆ ਤਾਂ ਸਾਨੂੰ ਦੁਬਾਰਾ ਮੌਕਾ ਨਹੀਂ ਮਿਲਦਾ, ਇਲਾਜ ਦੇ ਵਿੱਚ ਦੇਰੀ ਹੋ ਜਾਂਦੀ ਹੈ ਤੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਹਮੇਸ਼ਾ ਸਾਵਧਾਨ।